ਇਸ
ਪਿੰਡੀ ਖੈਰ ਭੁੱਟਿਆਂ ਵਾ ਭਾਜੀ ਪਿੰਡ। ਬਹੁਤ ਸਾਡੇ ਹਾਲਾਤ ਮਾੜੇ ਆ, ਕੋਠੇ ਸਾਡੇ ਉਹ ਚੋਣ ਡੇ ਵਿੱਚ ਡਿੱਗ ਵੀ ਪਏ ਆ। ਅਸੀਂ ਤਾਂ ਬਹੁਤ, ਸਾਡਾ ਤਾਂ ਬਰਬਾਦੀ ਹੋਣ ਡਈ ਆ, ਸਮਾਨ ਸਾਰਾ ਖਰਾਬ ਹੋ ਗਿਆ ਵਾ, ਨਿਆਣੇ ਸਾਡੇ ਤੋਂ ਅਜੇ ਤੱਕ ਜਾ ਜਾ ਕੇ ਅਸੀਂ ਆਪਣਾ ਟਾਈਮ ਕੱਢਦੇ ਆ ਘਰਾਂ ਚੋਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ ਆ?
ਇੱਥੇ ਹੋ ਗਿਆ ਸਾਨੂੰ 44-50 ਸਾਲ ਹੋ ਗਏ ਰਹਿੰਦਿਆਂ ਨੂੰ।
ਤੁਹਾਡੀਆਂ ਵੋਟਾਂ ਬਣੀਆਂ?
ਹਾਂਜੀ।
ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਆ, ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਹੈ ਬਰਸਾਤ 'ਚ, ਕਹਿਣਾ ਚਾਹੋ?
ਭਾਜੀ ਹਾਲਾਤ ਏਦਾਂ ਹੀ ਆ, ਪਿੰਡਾਂ 'ਚ ਅਸੀਂ ਕੰਮ ਕਰਦੇ, ਉੱਥੋਂ ਮਾੜਾ ਮੋਟਾ ਮੁੱਲ ਲਿਆਉਂਦੇ ਆ ਤਾਂ ਆਪਣਾ ਢਿੱਡ ਭਰਦੇ ਆ। ਤੇ ਬੱਚੇ ਸਾਡੇ ਏਦਾਂ ਹੀ ਆ, ਬੱਚਿਆਂ ਦੇ ਮੂੰਹ ਦੇ ਵਿੱਚ ਹੁਣ ਪੱਕੇ ਪੁਲੋਂ ਲਿਆਈ ਮੈਂ, ਚੌਲ ਲਿਆਈ ਥੋੜ੍ਹੇ ਜਿਹੇ, ਦਾਲ ਲਿਆਈ, ਉੱਥੋਂ ਹੁਣ ਇਹਨਾਂ ਨੂੰ ਖਵਾਏ ਆ। ਸਾਡਾ ਤਾਂ ਭਾਜੀ ਬਹੁਤ ਮੰਦਾ ਹਾਲ ਆ, ਅਸੀਂ ਕਿੱਧਰ ਨੂੰ ਜਾਈਏ ਤੇ ਕਿੱਧਰ ਨੂੰ ਨਾ ਜਾਈਏ।
ਰੋਟੀ ਪਾਣੀ ਕਿਸ ਤਰ੍ਹਾਂ ਬਣਾਉਂਦੇ ਹੋ ਪਾਣੀ ਕਰਕੇ?
ਰੋਟੀ ਪਾਣੀ ਭਾਜੀ ਏਦਾਂ ਹੀ ਆ, ਜੋ ਫਰਕਾ ਲੱਗਦਾ ਵਾ ਉਦੋਂ ਬਣਾ ਲਈਦਾ, ਮਾੜਾ ਮੋਟਾ ਖਾ ਲਈਦਾ ਆ, ਨਹੀਂ ਤਾਂ ਏਦਾਂ ਪਿੰਡ ਪੁੰਡ ਚੋਂ ਲੈ ਆਈਦਾ ਆ।
ਇਸ
ਪਿੰਡੀ ਖੈਰ ਭੁੱਟਿਆਂ ਵਾ ਭਾਜੀ ਪਿੰਡ। ਬਹੁਤ ਸਾਡੇ ਹਾਲਾਤ ਮਾੜੇ ਆ, ਕੋਠੇ ਸਾਡੇ ਉਹ ਚੋਣ ਡੇ ਵਿੱਚ ਡਿੱਗ ਵੀ ਪਏ ਆ। ਅਸੀਂ ਤਾਂ ਬਹੁਤ, ਸਾਡਾ ਤਾਂ ਬਰਬਾਦੀ ਹੋਣ ਡਈ ਆ, ਸਮਾਨ ਸਾਰਾ ਖਰਾਬ ਹੋ ਗਿਆ ਵਾ, ਨਿਆਣੇ ਸਾਡੇ ਤੋਂ ਅਜੇ ਤੱਕ ਜਾ ਜਾ ਕੇ ਅਸੀਂ ਆਪਣਾ ਟਾਈਮ ਕੱਢਦੇ ਆ ਘਰਾਂ ਚੋਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ ਆ?
ਇੱਥੇ ਹੋ ਗਿਆ ਸਾਨੂੰ 44-50 ਸਾਲ ਹੋ ਗਏ ਰਹਿੰਦਿਆਂ ਨੂੰ।
ਤੁਹਾਡੀਆਂ ਵੋਟਾਂ ਬਣੀਆਂ?
ਹਾਂਜੀ।
ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਆ, ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਹੈ ਬਰਸਾਤ 'ਚ, ਕਹਿਣਾ ਚਾਹੋ?
ਭਾਜੀ ਹਾਲਾਤ ਏਦਾਂ ਹੀ ਆ, ਪਿੰਡਾਂ 'ਚ ਅਸੀਂ ਕੰਮ ਕਰਦੇ, ਉੱਥੋਂ ਮਾੜਾ ਮੋਟਾ ਮੁੱਲ ਲਿਆਉਂਦੇ ਆ ਤਾਂ ਆਪਣਾ ਢਿੱਡ ਭਰਦੇ ਆ। ਤੇ ਬੱਚੇ ਸਾਡੇ ਏਦਾਂ ਹੀ ਆ, ਬੱਚਿਆਂ ਦੇ ਮੂੰਹ ਦੇ ਵਿੱਚ ਹੁਣ ਪੱਕੇ ਪੁਲੋਂ ਲਿਆਈ ਮੈਂ, ਚੌਲ ਲਿਆਈ ਥੋੜ੍ਹੇ ਜਿਹੇ, ਦਾਲ ਲਿਆਈ, ਉੱਥੋਂ ਹੁਣ ਇਹਨਾਂ ਨੂੰ ਖਵਾਏ ਆ। ਸਾਡਾ ਤਾਂ ਭਾਜੀ ਬਹੁਤ ਮੰਦਾ ਹਾਲ ਆ, ਅਸੀਂ ਕਿੱਧਰ ਨੂੰ ਜਾਈਏ ਤੇ ਕਿੱਧਰ ਨੂੰ ਨਾ ਜਾਈਏ।
ਰੋਟੀ ਪਾਣੀ ਕਿਸ ਤਰ੍ਹਾਂ ਬਣਾਉਂਦੇ ਹੋ ਪਾਣੀ ਕਰਕੇ?
ਰੋਟੀ ਪਾਣੀ ਭਾਜੀ ਏਦਾਂ ਹੀ ਆ, ਜੋ ਫਰਕਾ ਲੱਗਦਾ ਵਾ ਉਦੋਂ ਬਣਾ ਲਈਦਾ, ਮਾੜਾ ਮੋਟਾ ਖਾ ਲਈਦਾ ਆ, ਨਹੀਂ ਤਾਂ ਏਦਾਂ ਪਿੰਡ ਪੁੰਡ ਚੋਂ ਲੈ ਆਈਦਾ ਆ।